ਹਾਂਜੀ ਸਰ, ਕੀ ਨਾਮ ਹੈ ਤੁਹਾਡਾ ਤੇ ਕਿਹੜਾ ਏਰੀਆ ਵਾ ਤੇ ਕੀ ਮਾਮਲਾ ਕੀ ਹੈ ਪੂਰਾ ਜੀ?
ਮੇਰਾ ਨਾਮ ਮਹਿੰਦਰ ਸਿੰਘ ਗਰੇਵਾਲ ਹੈ ਜੀ ਤੇ ਸਾਡਾ ਜਿਹੜਾ ਵਾਰਡ ਹੈ ਉਹ 55 ਨੰਬਰ ਪੈਂਦਾ ਹੈ, ਜਿਹਦੇ ਵਿੱਚ ਸਰਾਭਾ ਨਗਰ, ਪਾਵਰ ਕਲੋਨੀ ਤੇ ਰਣਧੀਰ ਸਿੰਘ ਨਗਰ ਦਾ ਕੁਛ ਇਲਾਕਾ ਪੈਂਦਾ ਹੈ। ਤੇ ਅਸੀਂ ਇਸ ਵਕਤ ਪਾਵਰ ਕਲੋਨੀ ਦੇ ਵਿੱਚ ਖੜ੍ਹੇ ਹਾਂ। ਇੱਥੇ ਵੋਟ ਹੈ ਜਿਹੜੀ ਪਾਵਰ ਕਲੋਨੀ ਦੀ 500 ਤੋਂ ਉੱਤੇ ਬਣੀ ਹੋਈ ਹੈ, ਪਰ ਜੇ ਅਸਲੀਅਤ ਦੇ ਵਿੱਚ ਦੇਖਦੇ ਹਾਂ ਤਾਂ 100 150 ਤੋਂ ਵੱਧ ਇੱਥੇ ਲੋਕ ਇਸ ਵਕਤ ਨਹੀਂ ਰਹਿ ਰਹੇ। ਖਾਸ ਕਰਕੇ ਜਿਹੜੀ ਸਭ ਤੋਂ ਵੱਡੀ ਹੈਰਾਨੀ ਵਾਲੀ ਗੱਲ ਹੈ, ਜਿਹੜੇ ਟਾਈਪ 1 ਦੇ ਕੁਆਟਰਸ ਨੇ, ਉਹ ਤਿੰਨ ਮੰਜ਼ਿਲੇ ਕੁਆਟਰ ਬਣੇ ਹੋਏ ਹੈ, ਉਹਨਾਂ ਦੇ ਵਿੱਚ ਸਿਰਫ ਦੋ ਘਰ ਹੈ, ਦੋਨੋਂ ਖੂੰਜਿਆਂ ਤੇ ਇੱਕ ਇੱਕ ਜਿਹੜੇ ਵਸ ਰਹੇ ਹੈ। ਤੇ ਉਹਨਾਂ ਚੋਂ ਇੱਕ ਪਰਿਵਾਰ ਇਸ ਵਕਤ ਉੱਥੇ ਸੀਗਾ ਜਿਨ੍ਹਾਂ ਨੇ ਦੱਸਿਆ ਕਿ ਸਾਡੀ ਇੱਥੇ ਵੋਟ ਨਹੀਂ ਬਣੀ ਹੋਈ। ਪਰ ਜਿਹੜੇ ਆਹ ਕਾਗਜ਼ ਬਣੇ ਹੋਏ ਆ, ਵੋਟਾਂ ਬਣੀਆਂ ਹੋਈਆਂ, ਇਹਨਾਂ ਦੇ ਵਿੱਚ 150 ਦੇ ਕਰੀਬ ਵੋਟ ਉਸ ਬਲਾਕ ਦੀ ਹੈ, ਟਾਈਪ 1 ਦੀ। ਇੰਨਾ ਮਤਲਬ ਜਾਅਲੀ ਕੰਮ ਹੋਇਆ ਹੋਇਆ। ਇਕੱਲੇ ਉਸ ਦੇ ਵਿੱਚ ਹੀ 150 ਤਾਂ ਟਾਈਪ 1 ਦੇ ਵਿੱਚ ਜਾਅਲੀ ਵੋਟ ਹੈ। ਉਸ ਤੋਂ ਬਿਨਾਂ ਬਾਕੀ ਸਾਰਾ ਜਿਹੜਾ, ਜੇ ਚਲੋ 150 ਤੋਂ ਆਪਾਂ 200 ਵੀ ਮੰਨ ਲਈਏ, ਜਿਹੜੀ ਕਿ ਹੋਣੀ ਨਹੀਂ, ਪਰ 500 ਤੋਂ ਉੱਤੇ ਵੋਟ ਪਾਵਰ ਕਲੋਨੀ ਦੇ ਵਿੱਚ ਬਣੀ ਹੋਈ ਹੈ। ਇਹਦਾ ਮਤਲਬ 300, 350 ਦੇ ਕਰੀਬ ਵੋਟ ਐਸੀ ਹੈ ਜਿਹੜੀ ਪਾਵਰ ਕਲੋਨੀ ਦੇ ਵਿੱਚ ਨਜਾਇਜ਼ ਬਣੀ ਹੋਈ ਹੈ। ਤੇ ਇਹ ਇੰਨਾ ਵੱਡਾ ਧੱਕਾ ਹੈ ਜਿਹਨੂੰ ਅਸੀਂ ਬਰਦਾਸ਼ਤ ਨਹੀਂ ਕਰ ਸਕਦੇ। ਅਸੀਂ ਇਹਦੇ 'ਚ ਵੋਟਾਂ ਦੀ ਜਿਹੜੀ ਲਿਸਟ ਹੈ ਉਹ ਅਖੀਰ ਤੱਕ ਦੀ ਨਹੀਂ ਲਈ ਗਈ, ਪਹਿਲਾਂ ਦੀ ਲਈ ਹੋਈ ਹੈ। ਤੇ ਜਾਣਬੁੱਝ ਕੇ ਇਹਦੇ ਵਿੱਚ ਜਿਹੜੇ ਲੋਕ ਉਹੇ ਜਿਹੇ ਹੈ, ਹੋ ਸਕਦਾ ਉਹਨਾਂ ਲੋਕਾਂ ਦੇ ਨਜਾਇਜ਼ ਜਿਹੜੇ ਕਾਰਡ ਆ, ਵੋਟਰ ਕਾਰਡ ਵੀ ਬਣਵਾਏ ਹੋਣ ਤਾਂ ਕਿ ਉਹਨਾਂ ਨੂੰ ਨਜਾਇਜ਼ ਤੌਰ ਤੇ ਭੁਗਤਾਇਆ ਜਾਵੇ।
ਇਸ ਸੰਬੰਧੀ ਤੁਸੀਂ ਕਿਸੇ ਨੂੰ ਸ਼ਿਕਾਇਤ ਦਿੱਤੀ, ਕਿਸੇ ਨੂੰ ਪਹੁੰਚ?
ਨਹੀਂ, ਸਾਨੂੰ ਅੱਜ ਹੀ ਪਤਾ ਲੱਗਿਆ ਹੈ, ਕਿਉਂਕਿ ਸਾਨੂੰ ਜਿਹੜਾ ਵੀ ਕੋਈ ਕਹਿੰਦਾ ਅਸੀਂ ਤਾਂ ਵੋਟਾਂ ਦੇਣ ਆਏ ਸੀਗੇ।
ਆਏ ਸੀ ਜੀ ਇੱਥੇ।
ਅੱਗੇ ਕੀ ਕਰੋਗੇ ਤੁਸੀਂ ਹੁਣ?
ਦੇਖੋ, ਅਸੀਂ ਤਾਂ ਹੁਣ ਪਹਿਲਾਂ ਤੁਹਾਡੇ ਕੋਲੇ ਗੱਲ ਕਰ ਰਹੇ ਹਾਂ। ਇਸ ਤੋਂ ਬਾਅਦ ਅਸੀਂ ਕੱਲ੍ਹ ਨੂੰ ਉੱਥੇ ਚਲੋ VOTING ਹੋਏਗੀ, ਉੱਥੇ ਜਿਹੜੇ ਲੋਕ ਇੱਥੇ ਹਾਜ਼ਰ ਨਹੀਂ ਹੈਗੇ ਉਹਨਾਂ ਦੀ ਵੋਟ ਬਾਰੇ ਅਸੀਂ ਪ੍ਰੋਟੈਸਟ ਕਰਾਂਗੇ। ਉਸ ਤੋਂ ਪਹਿਲਾਂ ਅਸੀਂ ਕੋਸ਼ਿਸ਼ ਕਰਾਂਗੇ ਜਿਹੜੇ ਇਲਾਕੇ ਦੇ ਰਿਟਰਨਿੰਗ ਅਫਸਰ ਨੇ ਜਾਂ ਜਿਹੜਾ ਵੀ ਉਹਨਾਂ ਸਾਨੂੰ ਮਿਲ ਸਕੇ ਕੋਈ ਅਸਿਸਟੈਂਟ ਰਿਟਰਨਿੰਗ ਅਫਸਰ ਜੋ ਵੀ ਇਸ ਵਕਤ ਮੌਕੇ ਤੇ ਹਾਜ਼ਰ ਹੋਊਗਾ, ਅਸੀਂ ਉਹਨੂੰ ਮਿਲਾਂਗੇ ਤੇ ਉਹਨੂੰ ਜਾ ਕੇ ਦੱਸਾਂਗੇ ਕਿ ਐਡਾ ਵੱਡਾ ਧੱਕਾ ਹੋਇਆ। ਇਹਦੇ ਮਤਲਬ ਅਸੀਂ ਤਾਂ ਸਮਝਦੇ ਹਾਂ ਕਿ ਇਹਦਾ ਇਲਾਜ ਇਹ ਹੈ ਕਿ ਇਹ ਇਲੈਕਸ਼ਨ ਰੱਦ ਕੀਤੀ ਜਾਵੇ। ਆਹ ਜਿਹੜਾ ਸਾਡਾ 55 ਨੰਬਰ ਵਾਰਡ ਹੈ, ਇਹਦੇ 'ਚ ਦੁਬਾਰਾ ਤੋਂ ਇਲੈਕਸ਼ਨ ਕਰਾਈ ਜਾਵੇ। ਇੱਥੇ ਜਿੰਨਾ ਸਾਰਾ ਗਲਤ ਜਿਹੜੀਆਂ ਵੋਟਾਂ ਬਣੀਆਂ ਹੋਈਆਂ ਨੇ, ਉਹਨੂੰ ਰੀਚੈੱਕ ਕੀਤਾ ਜਾਵੇ ਕਿਸੇ ਵੱਡੇ ਅਫਸਰ ਦੀ ਨਿਗਰਾਨੀ ਦੇ ਵਿੱਚ। ਉਸ ਤੋਂ ਬਾਅਦ ਦੇਖਿਆ ਜਾਵੇ ਕਿ ਜਿਹੜੇ ਬੰਦੇ ਇਹ ਘਪਲਾ ਕਰਨ ਵਾਲੇ ਆ, ਉਹਨਾਂ ਨੂੰ ਵੀ ਸਜ਼ਾ ਦਿੱਤੀ ਜਾਵੇ। ਉਹਨਾਂ ਬਾਰੇ ਮੈਂ ਨਾਂ ਲੈਣ ਤੋਂ ਵੀ ਝਿਜਕਦਾ ਨਹੀਂਗਾ, ਤੁਸੀਂ ਆਪਣੇ ਆਪ ਸਮਝ ਵੀ ਜਾਵੋਗੇ ਕਿ ਪਹਿਲਾਂ ਉਹ ਇੱਕ ਕਾਂਗਰਸ ਪਾਰਟੀ ਦੇ ਤਰਫੋਂ ਇਲੈਕਸ਼ਨ ਲੜਦੇ ਸੀ, ਆਹੀ ਕੁਛ ਉਸ ਪਾਸਿਓਂ ਕਰਦੇ ਸੀ। ਜਦੋਂ ਉਹਨਾਂ ਨੇ ਦੇਖਿਆ ਕਿ ਉਹ ਪਾਰਟੀ ਹੁਣ ਪਾਵਰ ਦੇ ਵਿੱਚ ਨਹੀਂ, ਤਾਂ ਉਹਨਾਂ ਨੇ ਇੱਕਦਮ ਪਾਸਾ ਬਦਲ ਲਿਆ, ਕਿਉਂਕਿ ਉਹਨਾਂ ਨੂੰ ਚੰਗੀ ਤਰ੍ਹਾਂ ਪਤਾ ਹੈ ਕਿ ਇੰਨਾ ਘਪਲਾ, ਇੰਨਾ ਧੱਕਾ ਕਰਨ ਦੇ ਲਈ ਸਾਨੂੰ ਜਿਹੜੀ ਰੂਲਿੰਗ ਪਾਰਟੀ ਹੈ ਉਹਦੇ ਸਮਰਥਨ ਦੀ ਲੋੜ ਹੈ। ਤੇ ਅੱਜ ਉਹ ਇਸ ਪਾਰਟੀ ਦੇ ਵਿੱਚ, ਜਿਹੜੀ ਹੁਣ ਦੀ ਰੂਲਿੰਗ ਪਾਰਟੀ ਆ ਆਮ ਆਦਮੀ ਪਾਰਟੀ, ਉਹਦੇ ਵੱਲੋਂ ਇਲੈਕਸ਼ਨ ਲੜ ਰਹੇ ਆ। ਤੋ ਦੇਖੋ, ਮੌਕਾ ਦੇਖ ਕੇ ਉਹ ਪਾਰਟੀ ਚੇਂਜ ਕਰਦੇ ਆ, ਕਿਉਂਕਿ ਆਹ ਧੱਕਾ ਉਹਨਾਂ ਨੇ ਕਰਨਾ ਹੈ। ਇਹ ਧੱਕੇ ਦੇ ਖਿਲਾਫ ਮੈਂ ਸਮਝਦਾ ਹਰ ਬੰਦੇ ਨੂੰ ਜ਼ਰੂਰੀ ਹੈ ਕਿ ਉਹ ਆਵਾਜ਼ ਉਠਾਵੇ। ਅਸੀਂ ਡੈਮੋਕ੍ਰੇਸੀ ਕਹਿੰਦੇ ਹਾਂ, ਗੱਲ ਕਰਦੇ ਹਾਂ ਅਸੀਂ ਦੁਨੀਆ ਦੇ ਵਿੱਚ ਇੱਕ ਲਾਰਜੈਸਟ ਡੈਮੋਕ੍ਰੇਸੀ ਹੈ। ਕੀ ਆਹ ਡੈਮੋਕ੍ਰੇਸੀ ਹੈ ਹਿੰਦੁਸਤਾਨ ਦੀ? ਜੇ ਇਹ ਡੈਮੋਕ੍ਰੇਸੀ ਹੈ ਤਾਂ ਸਾਨੂੰ ਇਹ ਡੈਮੋਕ੍ਰੇਸੀ ਨਹੀਂ ਚਾਹੀਦੀ। ਸਾਨੂੰ ਤਾਨਾਸ਼ਾਹੀ ਮਨਜ਼ੂਰ ਹੈ, ਆਹ ਡੈਮੋਕ੍ਰੇਸੀ ਨਹੀਂ ਮਨਜ਼ੂਰ।
ਮੇਰਾ ਬਲਦੇਵ ਸਿੰਘ ਹੈ।
Baldev Singh, retired?
Retired ਜੀ।
Okay, thank.
ਮੈਂ ਪਾਵਰ ਕਲੋਨੀ 'ਚ ਖੜ੍ਹਾ, ਮੈਂ ਰਿਟਾਇਰ ਮੁਲਾਜ਼ਮ ਹਾਂ। ਆਹ ਦੇਖੋ, ਸਾਰੀ ਜਿਹੜੀ ਪਾਵਰ ਕਲੋਨੀ ਹੈ ਇਹ ਬਿਲਕੁਲ ਅਨਸੇਫ ਹੈ। ਗੌਰਮੈਂਟ ਨੇ ਅਨਸੇਫ ਕਰ ਚੁੱਕੀ ਹੈ ਔਰ ਖਾਲੀ ਕਰਾ ਚੁੱਕਿਆ ਬਿਜਲੀ ਬੋਰਡ ਇਹਨਾਂ ਤੋਂ। ਟਾਈਪ 1 ਜਿੰਨੇ ਪੰਜ ਬਲਾਕ ਨੇ, ਇਹ ਪੰਜੇ ਦੇ ਪੰਜੇ ਬਲਾਕ ਖਾਲੀ ਨੇ। ਇਹਨਾਂ 'ਚ ਕੀ ਹੋ ਸਕਦਾ ਇੱਕ ਦੋ ਘਰ ਰਹਿੰਦੇ ਹੋਣ, ਬਾਕੀ ਟੋਟਲੀ ਅਨਸੇਫਡ ਕਲੋਨੀ ਆ ਇਹ। ਉਹ ਆਪਦੀ ਮਰਜ਼ੀ ਨਾਲ ਰਹਿ ਰਹੇ ਹੋਣਗੇ ਤਾਂ ਵੱਖਰੀ ਗੱਲ ਹੈ, ਅਦਰਵਾਈਜ਼ ਖਾਲੀ ਹੈ। ਪਰ ਇੱਥੇ ਵੋਟਾਂ ਜਿਹੜੀਆਂ 150-200 ਬਣੀਆਂ ਹੋਈਆਂ ਨੇ।
ਇੱਥੇ ਤੁਹਾਡੇ ਮਤਲਬ ਕਿ 200 ਵੋਟ ਇੱਥੇ ਹੈਗੀ ਹੈ ਜੀ?
ਹੈਗੀ ਹੈ।
ਇਹ ਬੰਦ ਘਰ ਨੇ ਬਿਲਕੁਲ ਇਹ?
ਬਿਲਕੁਲ ਬੰਦ ਹੈ, ਇੱਥੇ ਕੋਈ ਨਹੀਂ ਰਹਿੰਦਾ।
ਜਿਹੜੀ ਕਲੋਨੀ ਹੈ ਅਨਕਲੀਅਰ ਹੋ ਚੁੱਕੀ ਹੈ?
ਇਹ ਅਨਕਲੀਅਰਡ।
ਹਾਂ।
ਜਿੰਨੀ ਵੀ ਕਲੋਨੀ ਹੈ ਅਨਸੇਫ ਹੈ।
ਆਪ ਟਾਈਪ
ਟਾਈਪ 1 ਦੇ ਪੰਜ ਬਲਾਕ।
ਠੀਕ ਹੈ ਜੀ। ਤੁਹਾਡਾ ਕੀ ਨਾਮ ਹੈ ਜੀ?
ਅੱਜ ਪਹਿਲਾਂ ਤਾਂ ਮੈਂ ਤੁਹਾਡਾ ਧੰਨਵਾਦ ਕਰੂੰਗਾ, ਤੁਸੀਂ ਇੰਨੇ ਸ਼ਾਰਟ ਨੋਟਿਸ ਤੇ ਇੱਥੇ ਪਹੁੰਚੇ ਹੋ। ਇਸ ਵੇਲੇ ਆਪਾਂ ਖੜੇ ਹਾਂ ਪਾਵਰ ਕਾਲੋਨੀ ਸਰਾਭਾ ਨਗਰ ਵਿਖੇ, ਜਿਹੜਾ ਕਿ ਵਾਰਡ ਨੰਬਰ 55 ਦਾ ਹਿੱਸਾ ਪੈਂਦਾ। ਇੱਥੇ ਤੁਹਾਨੂੰ ਮੈਂ ਇੱਕ ਬੜੀ ਹੈਰਾਨੀਜਨਕ ਚੀਜ਼ ਦਿਖਾਉਣਾ ਚਾਹੁੰਦਾ। ਤੁਸੀਂ, ਮੈਂ ਕੈਮਰਾਮੈਨ ਨੂੰ ਕਹੂੰਗਾ ਪਿੱਛੇ ਦਿਖਾਓ। ਇਹ ਟਾਈਪ 1 ਦੇ ਅਪਾਰਟਮੈਂਟਸ ਨੇ, ਇਹ ਬਿਲਕੁਲ ਖੰਡਰ ਬਣ ਚੁੱਕੇ ਹੈ। ਇਹ ਡਿਕਲੇਅਰਡ ਅਨਸੇਫ ਬਿਲਡਿੰਗਸ ਨੇ ਔਰ ਇਹਨਾਂ 'ਚ ਅੱਜ ਵੀ ਆ ਦੇਖੋ ਵੋਟਾਂ ਐਗਜ਼ਿਸਟ ਕਰ ਰਹੀਆਂ ਤਕਰੀਬਨ। ਇੱਦਾਂ ਇੱਧਰ ਵੀ ਮੈਂ ਦਿਖਾ ਦਿੰਦਾ ਤਕਰੀਬਨ ਇੱਥੇ 250 ਵੋਟ ਐਗਜ਼ਿਸਟ ਕਰ ਰਹੀ ਹੈ।
ਥੋੜ੍ਹਾ ਮੈਂ ਇੱਧਰ।
ਸੋ ਅਸੀਂ ਇਹ ਜਿਹੜੇ ਇਸ ਵੇਲੇ ਸਰਕਾਰ ਹੈ, ਇਹਨਾਂ ਨੂੰ ਵੀ ਚੇਤਾਵਨੀ ਦੇਣਾ ਚਾਹੁੰਦੇ ਹਾਂ ਵੀ ਕਿਸੇ ਤਰੀਕੇ ਦੀ ਕੋਈ ਗੁੰਡਾਗਰਦੀ ਕਰਕੇ ਇਹ ਜਾਅਲੀ ਵੋਟ ਜੇ ਭੁਗਤਾਉਣ ਦੀ ਕੋਸ਼ਿਸ਼ ਕੀਤੀ ਗਈ ਤਾਂ ਇਹਦਾ ਸਿੱਧਾ ਤੇ ਸਿੱਧਾ ਇਹਨਾਂ ਨੂੰ ਨੁਕਸਾਨ ਭੁਗਤਣਾ ਪਊਗਾ।
ਇਸ ਦੇ ਬਾਰੇ ਸਰ ਤੁਸੀਂ ਕਿਸੇ ਨੌਲੇਜ ਲਿਆਂਦਾ, ਕਿਸੇ ਨਾਲ ਗੱਲਬਾਤ ਕੀਤੀ?
ਅਸੀਂ ਰਿਟਰਨਿੰਗ ਅਫਸਰ ਨੂੰ ਪੂਰੀ ਲਿਸਟ ਬਣਾ ਕੇ ਦਿੱਤੀ ਹੈ ਵੀ ਉਹ ਵੀ ਆਪਣਾ ਮੁਸਤੈਦ ਰਹਿਣ, ਕਿਉਂਕਿ ਇਹ ਸਰਕਾਰ ਆਪਾਂ ਦੇਖਿਆ ਹਰ ਗੱਲ 'ਚ ਕਹਿੰਦੇ ਅਸੀਂ ਬੜੀ ਮੁਸਤੈਦੀ ਨਾਲ ਸਾਡੇ ਬੰਦੇ ਖੜੇ ਸੀ, ਵੀ ਇਹ ਪੂਰੇ ਅਲਰਟ ਰਹਿਣ ਵੀ ਕੋਈ ਇਦਾਂ ਦੀ ਕੋਈ ਹਰਕਤ ਨਾ ਹੋ ਸਕੇ, ਕਿਉਂਕਿ ਅਸੀਂ ਪਾਵਰ ਕਾਲੋਨੀ 'ਚ ਸਾਰੇ ਘੁੰਮ ਕੇ ਦੇਖ ਲਿਆ, ਹਾਰਡਲੀ ਇੱਥੇ 100 ਵੋਟਰ ਰਹਿੰਦਾ, ਕਿਉਂਕਿ ਮੈਜੋਰਿਟੀ ਜਿਹੜੇ ਇੱਥੇ ਰਹਿ ਰਹੇ ਉਹ ਜਿਹੜੇ ਨਵੀਂ ਭਰਤੀ ਹੋਈ ਆ ਹੁਣ ਪਾਵਰ ਮਹਿਕਮੇ 'ਚ, ਉਹਦੇ 'ਚੋਂ ਬੰਦੇ ਰਹਿ ਰਹੇ ਆ, ਔਰ ਉਹ ਵੀ ਕੋਈ ਰਾਜਸਥਾਨ ਦਾ, ਕੋਈ ਹਰਿਆਣੇ ਦਾ, ਕਿਸੇ ਦੀ ਇੱਥੇ ਵੋਟ ਨਹੀਂ ਬਣੀ ਹੋਈ। ਇੱਥੇ ਜਿੰਨੀਆਂ ਆਹ ਖੰਡਰ ਬਿਲਡਿੰਗਾਂ ਪਈਆਂ ਸਭ ਦੇ ਵਿੱਚ ਬੋਲਣੇ ਆ, ਤੁਹਾਡੇ ਸਾਹਮਣੇ ਹੀ ਨਮੂਨਾ ਹੈ। ਟਾਈਪ 1 ਦੀ ਬਿਲਡਿੰਗ ਆ, ਮੇਰੇ ਕੋਲ ਪੂਰੀ ਲਿਸਟ ਹੈ, 250 ਵੋਟ ਬਣੀ ਹੋਈ ਹੈ ਇਹਦੇ ਵਿੱਚ, ਔਰ ਬਿਲਡਿੰਗ ਦੇ ਵਿੱਚ ਸਿਰਫ ਇੱਕ ਪਰਿਵਾਰ ਰਹਿ ਰਿਹਾ ਜਿਹ 'ਚ 4 ਜੀ ਨੇ ਔਰ ਉਹਨਾਂ ਦੀ ਇੱਥੇ ਵੋਟ ਨਹੀਂ ਹੈਗੀ। ਸੋ ਮੈਂ ਐਡਮਿਨਿਸਟ੍ਰੇਸ਼ਨ ਨੂੰ ਵੀ ਅਪੀਲ ਕਰਦਾ ਔਰ ਜਿਹੜੀ ਸਰਕਾਰ ਹੈ ਉਹਨੂੰ ਵੀ ਅਪੀਲ ਕਰਦਾ ਕਿ ਇਹਨਾਂ ਦੇ ਕੈਂਡੀਡੇਟ ਕਿਸੇ ਤਰੀਕੇ ਦੀ ਕੋਈ ਹੁਸ਼ਿਆਰੀ ਨਾ ਕਰਨ ਕਿਸੇ ਕੀਮਤ ਤੇ ਵੀ। ਐਡਮਿਨਿਸਟ੍ਰੇਸ਼ਨ ਵੀ ਅਪੀਲ ਕਰੂੰਗਾ ਕਿ ਕੋਈ ਜਾਅਲੀ ਵੋਟ ਨਾ ਭੁਗਤਣ ਦੇਣ। ਅਸੀਂ ਲਿਸਟ ਬਣਾ ਕੇ ਸਾਰੀ ਆਰਓਜ਼ ਨੂੰ ਦੇਤੀ ਹੈ। ਮੇਰੇ ਨਾਲ ਕੈਂਡੀਡੇਟ ਦੇ ਆਪਣੇ ਫਾਦਰ ਇਨ ਲਾਅ ਗਰੇਵਾਲ ਸਾਹਿਬ ਵੀ ਖੜੇ ਹੈ। ਇਹ ਆਲਰੇਡੀ ਆਪਣਾ ਸਾਰਾ ਜਿਹੜਾ ਲਿਖਤੀ ਰਿਕੁਐਸਟ ਹੈ ਉਹ ਆਰਓ ਨੂੰ ਦੇ ਚੁੱਕੇ ਹੈ। ਸੋ ਇਹੀ ਅਪੀਲ ਕਰਦੇ ਹਾਂ ਅਸੀਂ ਐਡਮਿਨਿਸਟ੍ਰੇਸ਼ਨ ਨੂੰ ਵੀ ਇਹਦੇ 'ਚ ਕੋਈ ਜ਼ਿਆਦਤੀ ਨਾ ਹੋਵੇ। Thank you.
ਹਾਂਜੀ।
ਦੇਖੋ ਜੀ, ਪਹਿਲਾਂ ਤਾਂ ਹੱਕ ਮਾਰਿਆ ਵੋਲੰਟੀਅਰਸ ਦਾ ਤੇ ਮੇਰੇ ਵਰਗੇ ਬੰਦੇ ਇੱਧਰ ਨੂੰ ਆਏ, ਚਲੋ ਜੀ ਅਸੀਂ ਹੱਕ ਸੱਚ ਦੀ ਲੜਾਈ ਵਾਸਤੇ ਆਏ ਹਾਂ। ਪਰ ਅੱਜ ਜਿਹੜੀ ਚੀਜ਼ ਇੱਥੇ ਪਾਵਰ ਕਲੋਨੀ 'ਚ ਹੋਈ ਹੈ, ਅਸੀਂ ਵੋਟਾਂ ਵੰਡਣ ਆਏ ਸੀ ਤੇ ਇੰਨੀ ਜਾਅਲੀ ਵੋਟ ਬਣੀ ਹੋਈ ਹੈ ਇੱਥੇ, ਤਕਰੀਬਨ 500 ਵੋਟ, ਜਦ ਕਿ ਇੱਥੇ ਘਰ ਸਿਰਫ 100 ਹੈ ਜੀ। ਤੇ ਹੁਣ ਜੇ ਇਹੀ ਕੰਮ ਹੋਣਾ ਹੈ, ਐਸੇ ਤਰੀਕੇ ਨਾਲ ਇਲੈਕਸ਼ਨਾਂ ਜਿੱਤੀਆਂ ਜਾਣੀਆਂ, ਤੇ ਫਿਰ ਇਲੈਕਸ਼ਨ ਕਰਾਉਣ ਦਾ ਕੋਈ ਫਾਇਦਾ ਨਹੀਂ। ਤੇ ਮੇਰੀ ਪੁਰਜ਼ੋਰ ਮੰਗ ਹੈਗੀ ਹੈ ਇਲੈਕਸ਼ਨ ਕਮਿਸ਼ਨ ਵਾਲਿਆਂ ਨੂੰ ਵੀ ਤੇ ਜਿਹੜੇ ਇੱਥੋਂ ਦੇ ਆਫੀਸਰਸ ਨੇ, ਜਿਹੜੇ ਇੰਚਾਰਜ ਨੇ, ਉਹਨਾਂ ਨੂੰ ਕਿ ਇਹ ਜਿਹੜੀ ਚੀਜ਼ ਹੈ ਇਹਨੂੰ ਇਮੀਡੀਏਟਲੀ ਕੋਈ ਨਾ ਕੋਈ ਐਕਸ਼ਨ ਲਿੱਤਾ ਜਾਵੇ, ਨਹੀਂ ਤਾਂ ਸਾਡੇ ਕੋਲ ਇੱਕੋ ਹੀ ਰਸਤਾ ਹੈ ਕਿ ਸਾਨੂੰ ਪ੍ਰੋਟੈਸਟ ਕਰਨਾ ਪਊਗਾ।
ਹਾਂ, ਸਾਈਡ ਤੇ ਹਾਂ।
ਸਤਿ ਸ਼੍ਰੀ ਅਕਾਲ। ਮੈਂ ਵਾਰਡ ਨੰਬਰ 55 ਦੀ ਉਮੀਦਵਾਰ ਡਾਕਟਰ ਸੁਖਲੀਨ ਕੌਰ ਗਰੇਵਾਲ, ਸ਼੍ਰੋਮਣੀ ਅਕਾਲੀ ਦਲ ਤੋਂ ਕੈਂਡੀਡੇਟ ਹਾਂ। ਮੈਂ ਇੱਥੇ ਪਾਵਰ ਕਾਲੋਨੀ ਵਿੱਚ ਖੜ੍ਹੀ ਹਾਂ, ਜਿੱਥੇ ਕਿ 150-200 ਬੰਦੇ ਦੀ ਰਿਹਾਇਸ਼ ਹੈ, ਪਰ ਫਿਰ ਵੀ 500 ਤੋਂ ਉੱਤੇ ਵੋਟਾਂ ਬਣੀਆਂ ਹੋਈਆਂ। ਮੈਂ ਸਰਕਾਰ ਨੂੰ ਇਹੀ ਅਪੀਲ ਕਰੂੰਗੀ ਕਿ ਦੁਬਾਰਾ ਰੀਕਨਸੀਡਰ ਕੀਤਾ ਜਾਵੇ ਇਹ ਵਾਲਾ ਏਰੀਆ, ਕਿਉਂਕਿ ਜਾਅਲੀ ਵੋਟਾਂ ਪੈਣਾ ਜੋ ਵੀ ਬਹੁਤ ਵੱਡਾ ਜੁਰਮ ਹੈ। ਇਸ ਇਲਾਕੇ ਨੂੰ ਦੁਬਾਰਾ ਦੇਖ ਕੇ ਪੂਰੀ ਜਾਂਚ ਪੜਤਾਲ ਕਰਕੇ ਹੀ ਅੱਗੇ ਕੰਸੀਡਰ ਕੀਤਾ ਜਾਵੇ।
ਠੀਕ। ਪਾਵਰ ਕਲੋਨੀ ਦੇ ਵਿੱਚ ਜਾਅਲੀ ਵੋਟਾਂ ਬਣਾਈਆਂ ਗਈਆਂ ਨੇ। ਉਹਨਾਂ ਦੇ ਅਨੁਸਾਰ ਕਿ 100 ਉੱਥੇ 100 ਜਾਂ 150 ਬੰਦੇ ਉੱਥੇ ਰਹਿੰਦਾ, ਲੇਕਿਨ 550 ਤੋਂ ਉੱਪਰ ਉੱਥੇ ਵੋਟ ਬਣੀ ਹੋਈ ਹੈ, ਜਾਅਲੀ ਵੋਟ ਬਣੀ। ਉਹਨਾਂ ਦਾ ਕਹਿਣਾ ਕਿ ਤੁਹਾਡੇ ਤੇ ਵੀ ਤੁਹਾਡੇ ਕੈਂਡੀਡੇਟ ਦੇ ਐਲੀਗੇਸ਼ਨ ਲਗਾਏ ਕਿ ਉਹਨਾਂ ਨੇ ਸਰਕਾਰ ਦੀ ਮਿਲੀ ਭੁਗਤ ਨਾਲ ਜਾਅਲੀ ਵੋਟਾਂ ਬਣਾਈਆਂ ਨੇ।
ਇਹ ਬਿਲਕੁਲ ਝੂਠੇ ਐਲੀਗੇਸ਼ਨ ਨੇ। ਨਾ ਤੇ ਵੋਟਰ ਲਿਸਟ ਅਸੀਂ ਤਿਆਰ ਕਰਦੇ ਹਾਂ, ਨਾ ਸਰਕਾਰ ਨੇ ਤਿਆਰ ਕੀਤੀ ਵੋਟਰ ਲਿਸਟ। ਜਿਹੜਾ ਸਟੇਟ ਇਲੈਕਸ਼ਨ ਕਮਿਸ਼ਨ ਹੈ, ਉਹ ਵੋਟਰ ਲਿਸਟ ਪੁਰਾਣੀ ਬਣੀ ਹੋਈ ਹੈ। ਵੋਟਰ ਲਿਸਟ ਜਿਹੜੀ ਬਣੀ ਹੋਈ ਆ ਪੁਰਾਣੀ, 2023 ਦੀ ਵੋਟਰ ਲਿਸਟ ਤੇ ਜੇ ਇਲੈਕਸ਼ਨ ਹੋ ਰਹੀ ਹੈ, ਜਿਹੜੇ 2023 ਤੋਂ ਪਹਿਲਾਂ ਦੇ ਬੰਦੇ ਇੱਥੇ ਨਸ਼ਿੰਦੇ ਰਹਿੰਦੇ ਸੀ, ਹੁਣ ਵੀ ਰਹਿੰਦੇ ਨੇ, ਉਹਨਾਂ ਦੀ ਵੋਟਾਂ ਬਣੀਆਂ ਹੋਈਆਂ ਨੇ। ਅਸੀਂ ਕੌਣ ਹੁੰਦੇ ਆ ਵੋਟਰ ਲਿਸਟ ਨੂੰ ਬਦਲਣ ਵਾਲੇ ਜਾਂ ਵੋਟਰ ਲਿਸਟ ਬਣਾਉਣ ਵਾਲੇ? ਨਾ ਸਾਥੋਂ ਕੋਈ ਪਾਵਰ ਆ। ਨਾਲੇ ਫਿਰ ਇਹਨਾਂ ਨੂੰ ਸਰਕਾਰ ਨੇ ਮੌਕਾ ਦਿੱਤਾ ਸੀਗਾ ਵੀ ਜੇ ਕੋਈ ਤੁਸੀਂ ਸਮਝਦੇ ਵੀ ਵੋਟਰ ਗਲਤ ਬਣੀ ਆ, ਉਹਦਾ ਇਤਰਾਜ਼ ਕਰ ਸਕਦੇ ਸੀ। 25 ਤੱਕ ਸਰਕਾਰ ਨੇ 25/11 ਤੱਕ ਇਹ ਮੌਕਾ ਦਿੱਤਾ ਸੀ ਵੀ ਕੋਈ ਵੋਟ ਜੇ ਕਿਸੇ ਨੂੰ ਕੋਈ ਇਤਰਾਜ਼ ਆ ਵੀ ਉਹ ਵੋਟ ਗਲਤ ਬਣੀ ਆ, ਉਹ ਨਵੀਂ ਵੋਟ, ਉਹ ਵੋਟ ਕਟਾ ਸਕਦਾ, ਨਵੀਂ ਵੋਟ ਐਡ ਕਰਨੀ ਆ ਵੋਟ ਐਡ ਕਰਾ ਸਕਦਾ। ਇਹਦੇ ਵਿੱਚ ਨਾ ਸਾਡਾ ਕੰਮ ਹੈ ਕੋਈ ਵੋਟ ਬਣਾਉਣ 'ਚ, ਨਾ ਸਾਡਾ ਕੋਈ ਕੰਮ ਹੈ ਵੋਟ ਐਡ ਕਰਨ 'ਚ।
ਤੁਹਾਡਾ ਨਾਮ ਕੀ ਹੈ?
ਮੈਂ ਹਸਬੈਂਡ ਅੰਮ੍ਰਿਤ ਵਰਸ਼ਾ ਰਾਮਪਾਲ ਦਾ।
ਇੱਕ ਸਰ, ਉਹਨਾਂ ਦਾ ਕਹਿਣਾ ਹੈ ਕਿ ਇੱਥੇ ਬਿਲਡਿੰਗਾਂ ਅਨਸੇਫ ਨੇ ਘੋਸ਼ਿਤ ਕੀਤੀਆਂ ਗਈਆਂ ਨੇ, ਉਹਨਾਂ ਦੇ ਵੀ ਕਹਿੰਦੇ ਵਿੱਚ ਕੋਈ ਰਿਹਾਇਸ਼ ਨਹੀਂ ਹੈਗੀ, ਉਹਨਾਂ ਦੀ ਵੀ ਵੋਟਾਂ ਬਣੀਆਂ ਹੋਈਆਂ ਨੇ।
ਇਹ ਸਰਕਾਰ ਦੁਆਰਾ ਹੀ ਕੀਤੀਆਂ ਗਈਆਂ।
ਦੇਖੋ, ਐਵੇਂ ਗਲਤ ਕਹਿੰਦੇ ਆ, ਗਲਤ ਐਲੀਗੇਸ਼ਨ ਨੇ।
ਉੱਥੇ ਜਿਹੜੇ ਲੋਕ ਰਹਿੰਦੇ ਉਹਨਾਂ ਦੇ ਵੋਟਾਂ ਬਣੀਆਂ ਹੋਣਗੀਆਂ, ਇਹ ਤਾਂ ਗੱਲ ਹੈ ਨਹੀਂ। ਜਿਹੜੀ ਵੋਟਰ ਲਿਸਟ ਆ ਉਹਦੇ ਅਨੁਸਾਰ ਜੇ ਬੰਦੇ ਜੋ 23 ਦੀ ਤੁਹਾਨੂੰ ਦੱਸਿਆ 2023 1/10 ਜਾਂ 1/11/2023 ਦੀ ਲਿਸਟ ਆ, 1/11 ਦੇ ਇੱਕ ਸਾਲ ਤੋਂ ਉੱਪਰ ਹੋ ਗਿਆ ਟਾਈਮ, ਜਿਹੜਾ ਉਦੋਂ ਬੰਦਾ ਰਹਿੰਦਾ ਉਹ ਵੋਟਰ ਦਾ ਹੱਕਦਾਰ ਬਣਾਇਆ ਸਰਕਾਰ ਨੇ, ਜਾਂ ਸਰਕਾਰ ਨੇ ਕਾਹਨੂੰ, ਇਲੈਕਸ਼ਨ ਕਮਿਸ਼ਨ ਨੇ। ਜਿਹੜੇ ਬੰਦੇ ਉਦੋਂ ਰਹਿੰਦੇ ਉਹਨਾਂ ਦੇ ਵੋਟਾਂ ਤੇ ਬਣੀਆਂ ਹੋਈਆਂ ਨੇ। ਉਹ ਇਸ ਕਰਕੇ ਉਹਨਾਂ ਨੂੰ ਕਿੱਦਾਂ ਜਿਹੜਾ ਹੈਗਾ ਸੀ ਕਹਿ ਸਕਦੇ, ਨਾ ਹੀ ਵੋਟ ਅਸੀਂ ਬਣਾਈ ਆ ਨਾ ਕਿਸੇ ਹੋਰ ਨੇ ਬਣਾਈ ਆ।
ਨਹੀਂ, ਮਕਾਨ ਜਿਹੜੇ ਬਿਲਕੁਲ ਖਾਲੀ ਪਏ ਨੇ ਉਹਨਾਂ 'ਚ ਕੋਈ ਰਹਿ ਨਹੀਂ ਰਿਹਾ।
ਉਹ ਨਹੀਂ, ਮਕਾਨ ਖਾਲੀ ਕਾਹਨੂੰ ਪਿਆ ਹੋਇਆ, ਉਹ ਤਾਂ ਝੂਠੇ ਐਲੀਗੇਸ਼ਨ ਨੇ ਲਾਈ ਜਾਂਦੇ ਆ।
ਨਹੀਂ ਦਿਖਾਏ ਜੀ ਸਾਡੇ ਕੋਲ ਸ਼ੋਰਟਸ ਹੈਗੇ ਨੇ।
ਅਸੀਂ ਸ਼ਾਰਟਸ ਹੈਗੇ ਨੇ, ਅਸੀਂ ਦੇਖ।
ਨਹੀਂ ਚਲੋ ਕੁਝ ਖਾਲੀ ਹੋਣਗੇ, ਮੈਂ ਨਹੀਂ ਕਹਿੰਦਾ। ਮੈਂ ਹੁਣ ਦੇਖੋ ਮੇਰਾ ਤਾਂ ਕੋਈ ਹੈ ਨਹੀਂ, ਕੋਈ ਮਕਾਨ ਖਾਲੀ ਵੀ ਹੋਣਗੇ, ਇਹ ਤਾਂ ਗੱਲ ਨਹੀਂ ਹੈਗੀ ਕੁਛ। ਜੇ ਦੇਖੋ 2023 ਨੂੰ ਵੀ ਸਾਲ ਹੋ ਗਿਆ, ਸਾਲ 'ਚ ਬੰਦਾ ਜਿਹੜੀ ਵੋਟ ਬਣੀ ਆ, ਜੇ ਉਹ ਵੋਟ ਸ਼ਿਫਟ ਕਰਕੇ ਕਦੇ ਹੋਰ ਜਾ ਵੀ ਸਕਦਾ, ਇਹ ਤਾਂ ਗੱਲ ਨਹੀਂ ਨਾ ਹੈਗੀ ਕੋਈ ਗੱਲ। ਆਪਾਂ ਇਹ ਕੋਈ ਰੀਸੈਂਟ ਲਿਸਟ ਥੋੜ੍ਹਾ ਹੈਗੀ ਹੈ, ਤਾਂ ਲਿਸਟ ਪੁਰਾਣੀ ਬਣੀ ਹੋਈ 23 ਵਾਲੀ।